ਤੇ ਅਸੀਂ ਗਏ ਸੀ ਉੱਥੇ ਮੇਲਾ ਲੱਗਾ ਹੋਇਆ ਤੇ ਉੱਥੇ ਇਹਨਾਂ ਦੇ ਅਸੀਂ ਭੱਜ ਪੰਗੂੜਾ ਉੱਤੇ ਆਣ ਪਏ ਇਹਨਾਂ ਦੇ ਤੇ ਕਿਨੀ ਕਿਨੀ ਉਹ ਜਿਹੜੇ ਤੁਹਾਨੂੰ ਅਸੀਂ ਗਏ ਸੀ ਉੱਥੇ ਅੰਦਰ ਹਜੇ ਐਂਟਰੀ ਹੋਈ ਆ ਤੇ ਹਨੇੜੀ ਚਲੀ ਬੜੀ ਜ਼ਬਰਦਸਤ ਤੇ ਅਸੀਂ ਭੱਜਣ ਲੱਗੇ ਮੈਂ ਭੱਜ ਗਿਆ ਇਹਨਾਂ ਦੇ ਉੱਪਰ ਪੂਰਾ ਆਣ ਪਿਆ ਵਾ ਇਹਨਾਂ ਦੇ ਨਾਲ ਨਿੰਦਰ ਕੁਮਾਰ ਆ ਤੇ ਕਰੀਜਪੁਰ ਤੇ ਆ ਰਹੇ ਹਾਂ ਔਲੇ ਇਹਨਾਂ ਨੇ ਮੈਨੂੰ ਟਿਕਟੇ ਦਿੱਤਾ ਉਹਨਾਂ ਮੈਂ ਲੈ ਕੇ ਆਇਆ ਸੀ ਤੇ ਨਾਲ ਜਿਹਨਾਂ ਦਾ ਮੇਲਾ ਲਾਇਆ ਹੋਇਆ ਉਹਨਾਂ ਦੀ ਗੱਡੀ ਸੀ ਉਹਨਾਂ ਨੇ ਮੜਮੜ ਕੇ ਗੱਡੀ ਦੇ ਵਿੱਚ ਪਾਇਆ ਉਹ ਲੈ ਕੇ ਆਏ ਨੇ ਭਰਾੰਦਿਆਂ ਨੇ ਦਿੱਕ ਕਰ ਦਿੱਤਾ ਹਾਂਜੀ ਜਿਹੜੇ ਮੇਲਾ ਦੇ ਤਰਬੰਦਕ ਨੇ ਉਹ ਆ ਗਏ ਨੇ ਕੋਈ ਕੁਛ ਨਹੀਂ ਆਇਆ ਕੋਈ ਕੋਈ ਨਹੀਂ ਨਾਲ ਆਇਆ ਪਤਾ ਨਹੀਂ ਭਾਜੀ ਉੱਥੇ ਕੋਈ ਨਹੀਂ ਸੀ ਸਿਕਵੜੀ ਸੀ ਉਹ ਮਦਕੀ ਹਜੇ ਤੱਕ ਇਹ ਪੰਘੂੜਾ ਵੀ ਮੈਂ ਚੁੱਕ ਕੇ ਇਹਨਾਂ ਨੂੰ ਚੱਲੋ ਗੱਡੇ ਆ ਕੋਈ ਵੀ ਹੱਥ ਨਹੀਂ ਜ਼ੀ ਲਾਂਦਾ ਕੋਈ ਵੀ ਕੁਛ ਨਹੀਂ ਸੀ ਤੇ ਇਹਨਾਂ ਨੂੰ ਚੁੱਕ ਕੇ ਗੱਡੀ 'ਚ ਪਾਇਆ ਕੋਈ ਨਾਲ ਨਹੀਂ ਆਇਆ ਕੋਈ ਕੁਛ ਨਹੀਂ ਹਾਂਜੀ ਦਰਵਾਜ਼ੇ 'ਚ ਕਹਿੰਦੇ ਪਏ ਸਹੀ ਇਨਫੋਰਮ ਕੀਤਾ ਹੋਇਆ ਹੋ ਆ ਰਹੇ ਨੇ ਇਹਨਾਂ ਬ੍ਰਦਰ ਭਾਜੀ ਇਹਨਾਂ ਦੇ ਵਿਆਹ ਹੋਣ ਹੋਏ 3-4 ਮਹੀਨੇ ਹੋਏ ਆ इन्हों की घर की स्थिति बहुत माड़ी है तीन भरा तो तो ने बेचार एक भट्टी से लगा हुआ एक मजदूरी करता है मजदूरी मजदूर मजदूरी करते हैं घर की स्थिति हालात बहुत ज्यादा माड़े है मैं कहना साफ मिल जाए तो बहुत नहीं तो ना थी ना थी ना जी आ रहे तो तो यहाँ पे और कौन सा मेला था ये दुबोई मेला था सर अचानक मौसम खराब हुआ और ये टावर गिर गया जी और पब्लिक ने हला मचा इसको उठाओ इसको उठाओ तो मैं भी भाग आया देखा भैया के थोड़ी चोट लगी हुई थी उनको गाड़ी में डाल के लेके गए वो इसके नीचे आ थे। जी थोड़ा से दबे हुए थे उठाया इसको और तब निकाला वो मैं नहीं जानता भाई साहब यहाँ पे काम, काम करने वाला था ये ये मैं नहीं जानता अचानक हुआ ना सब कुछ तो मैंने उनका चेहरा भी नहीं देखा अच्छे से उनको तुरंत उठा और गाड़ी में डाल के ले गए दो लोग जी एक ही देखा मैंने जी। एक ही हुआ तो। मैंने एक ही देखा है वो अचानक हुआ ना एकदम तो मेरा एक ही पे ध्यान गया टावर उठाने में और गाड़ी में, दरने में। जो ये तो नहीं मुझे नहीं।, तो नहीं नहीं वो तो देखो तूफान है बहुत तेज तूफान था वो किसी के आदमी नहीं एकदम अचानक ही गिर गया सर जी कितने लोग थे यहाँ पे यहाँ पे लोग तो शायद एक भी नहीं था बाकी बाद में ध्यान नहीं पड़ा ना देखा तो भैया दबे हुए थे ਕਿਆ ਆਇਤਾ ਹੈ ਯਾਹ ਪੇ ਇਹ ਜੀ ਗੁਰਨਾਣਕ ਪਾਰਕ ਦੇ ਵਿੱਚ ਨਾ ਕ્રાਫਟ ਮੇਲਾ ਲੱਗਾ ਜੀ ਇਥੇ ਇੱਕ ਨੰਨਾ ਬਣਾਈਆਂ ਸੀਗੀਆਂ ਰੈਪਲੀਕਾ ਬਣਾਈਆਂ ਸੀਗੀਆਂ ਬਿਲਡਿੰਗਸ ਦੀਆਂ ਜਿਹੜਾ ਬਰਜ ਖਲੀਫਾ ਦੀ ਐਫਲ ਟਾਵਰ ਵਗੈਰਾ ਦੀ ਅੱਜ ਨੇਰੀ ਆਉਣ ਕਰਕੇ ਜਿਹੜਾ ਐਫਲ ਟਾਵਰ ਦਾ ਬਣਾਇਆ ਸੀ ਰੈਪਲੀਕਾ ਉਹ ਥੱਲੇ ਡਿੱਗ ਗਿਆ ਤੇ ਉਹਦੇ ਥੱਲੇ ਕਰਵਿੰਦਰ ਕੁਮਾਰ ਮੁੰਡਾ ਸੀ ਕਲੀਚਪੁਰ ਦਾ ਜਿਹੜਾ ਥੱਲੇ ਆਉਣ ਕਰਕੇ ਉਹਦੀ ਡੈਥ ਹੋ ਗਈ ਹੈ ਤੇ ਇੱਕ ਮੁੰਡਾ ਜ਼ਖਮੀ ਹੋਇਆ ਤੇ ਉਹਨੂੰ ਹਸਪਤਾਲ ਦੇ ਵਿੱਚ ਜਿਹੜੀ ਉਹਦੀ ਜੇਰੇ ਇਲਾਜ ਆ ਤੇ ਬਾਕੀ ਅਸੀਂ ਇਹ ਵੈਰੀਫਾਈ ਕਰ ਰਹੇ ਹਾਂ ਵੀ ਕਿਦਾਂ ਡਿੱਗਿਆ ਕਿਦਾਂ ਹਵਾ ਨਾਲ ਡਿੱਗਿਆ ਕਿ ਜਾਂ ਇਹਦਾ ਕੋਈ ਸਟਰਕਚਰ ਜਿਹੜਾ ਵੀਕ ਸੀ ਕੋਈ ਵਜ੍ਹਾ ਟੈਕਨੀਕਲ ਸੀ ਕਿ ਕੁਦਰਤੀ ਫਾਲਟ ਤੇ ਪਰਮਾ ਦਾ ਖਲਾਫ ਉਹ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਬਿਲਕੁਲ ਕੀਤੀ ਜਾਏਗੀ ਪਰੋਂਦੇ ਪਤਾ ਲੱਗਾ ਹੁਣ ਫੋਨ ਬੰਦ ਕਰਕੇ ਗਾਇਬ ਹੋ ਗਿਆ ਜੀ ਕੋਈ ਨਹੀਂ ਜੀ ਉਹਨਾਂ ਦੇ ਸਾਡੇ ਕੋਲ ਸਾਰਾ ਡਾਟਾ ਹੁੰਦਾ ਇਹ ਤਾਂ ਫੋਨ ਬੰਦ ਕੀਤਿਆਂ ਨਹੀਂ ਗੱਲ ਮੁਕਣੀ ਆਪਾਂ ਜੋ ਵੀ ਆ ਐਸ ਪਰ ਲਾ ਜੋ ਐਕਸ਼ਨ ਹੋਊਗਾ ਲਿਆ ਜਾਏਗਾ ਫਰਸਟ ਏਡ ਦਾ ਇਹ ਵੀ ਵੈਰੀਫਾਈ ਕਰਦੇ ਆਂ ਜੀ ਵੀ ਫਰਸਟ ਏਡ ਇੱਥੇ ਸੀ ਪਹਿਲਾਂ ਕਹਿੰਦੇ ਫਰਸਟ ਏਡ ਪ੍ਰਬੰਧ ਨਹੀਂ ਕਰਦੇ ਕੋਈ ਇੱਥੇ ਟੀਮ ਕੋਈ ਇੱਥੇ ਜੀ ਸਾਰੀਆਂ ਪਰਮਿਸ਼ਨ ਲੈਣੀਆਂ ਪੈਂਦੀਆਂ ਨੇ ਇੱਥੇ ਮਤਲਬ ਇਹ ਮੇਲਾ ਪਬਲਿਕਲੀ ਖੁੱਲਦਾ ਹੀ ਸ਼ਾਮ ਨੂੰ ਆ ਉਹ ਹੁਣ ਇਹ ਵੈਰੀਫਾਈ ਕਰਨਾ ਵੀ ਉਹ ਪਹਿਲਾਂ ਅੰਦਰ ਕਿੱਦਾਂ ਆਇਆ ਕਿ ਉਹਨੇ ਇੱਥੇ ਕੋਈ ਮਤਲਬ ਕਿਸੇ ਦੇ ਸ਼ਾਪ ਵਾਲੇ ਦੇ ਕਹਿਣ ਤੇ ਆਇਆ ਜਾਂ ਪ੍ਰਬੰਧਕਾਂ ਦੇ ਕਹਿਣ ਤੇ ਆਇਆ ਸੀ ਇਹ ਵੀ ਗੱਲ ਵੈਰੀਫਾਈ ਕਰਨਾ